ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਲਈ ਇੱਕ ਵਾਰ ਫਿਰ ਤੋਂ ਸਿਆਸੀ ਸੰਕਟ ਖੜਾ ਹੋ ਚੁੱਕਿਆ। ਦਰਅਸਲ ਉਹਨਾਂ ਦੀ ਵਿਦੇਸ਼ਾਂ ਨੂੰ ਲੈ ਕੇ ਜਿਹੜੀ ਵਪਾਰ ਨੀਤੀ ਆ, ਉਸ ਦੇ ਖਿਲਾਫ ਬਗਾਵਤ ਦੇਸ਼ ਦੇ ਵਿੱਚ, ਅਮਰੀਕਾ ਦੇ ਵਿੱਚ ਸ਼ੁਰੂ ਹੋ ਚੁੱਕਿਆ। ਦਰਅਸਲ ਅਮਰੀਕਾ ਸੈਨੇਟ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡਾ ਦੇ ਉੱਪਰ ਲਗਾਏ ਗਏ ਟੈਰਿਫਾਂ ਦਾ ਵਿਰੋਧ ਕਰ ਦਿੱਤਾ, ਵਿਰੋਧ ਦੇ ਵਿੱਚ ਵੋਟ ਪਾਈ ਵੀ ਹੈ ਤੇ ਜਿਸ ਦੇ ਵਿੱਚ 50 ਵੋਟਾਂ ਹੱਕ ਦੇ ਵਿੱਚ ਤੇ 46 ਵੋਟਾਂ ਖਿਲਾਫ ਪੈਣ ਦੇ ਵਿੱਚ ਇਹ ਮਤਾ ਪਾਸ ਹੋਇਆ ਤੇ ਇਹ ਵੋਟ ਟਰੰਪ ਦੀ ਵਪਾਰ ਨੀਤੀ ਦੇ ਉੱਪਰ ਵੱਡਾ ਰਾਜਨੀਤਿਕ ਝਟਕਾ ਮੰਨਿਆ ਜਾ ਰਿਹਾ। ਅਮਰੀਕੀ ਸੈਨੇਟ ਨੇ ਮਤਾ ਉਸ ਸਮੇਂ ਪਾਸ ਕੀਤਾ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਏਸ਼ੀਆ ਦੇ ਵਿੱਚ ਵਪਾਰਕ ਗੱਲਾਂ ਬਾਤਾਂ ਕਰਨ ਦੇ ਵਿੱਚ ਸ਼ਾਮਿਲ ਨੇ। ਇਹ ਮਤਾ ਕੈਨੇਡਾ ਦੇ ਉੱਪਰ ਕੁਝ ਦਿਨ ਪਹਿਲਾਂ ਲੱਗੇ 10% ਜਿਹੜਾ ਟੈਰਿਫ ਜ਼ਿਆਦਾ ਲੱਗਿਆ, ਜਾਣੀ ਕਿ ਕੁਝ ਦਿਨ ਪਹਿਲਾਂ ਇੱਕ ਜਿਹੜਾ ਕੈਨੇਡਾ ਤੋਂ ਆਉਣ ਵਾਲੇ ਸਮਾਨ ਦੇ ਉੱਪਰ ਟੈਰਿਫ 10% ਹੋਰ ਵਧਾਇਆ ਗਿਆ, ਉਸ ਨੂੰ ਰੱਦ ਕਰਨ ਦੇ ਲਈ ਇਹ ਜਿਹੜਾ ਮਤਾ ਪਾਇਆ ਗਿਆ, ਜੋ ਟਰੰਪ ਨੇ ਇਸ ਹਫ਼ਤੇ ਇੱਕ ਅੰਟਾਰੀਓ ਦੇ ਵਿੱਚ, ਅੰਟਾਰੀਓ ਦੀ ਸਰਕਾਰ ਨੇ ਇੱਕ ਐਡਵਰਟਾਈਜ਼ਮੈਂਟ ਵਿਗਿਆਪਨ ਜਿਹੜਾ ਪੇਸ਼ ਕੀਤਾ ਸੀ, ਜਿਸ ਦੇ ਵਿੱਚ ਟੈਰਿਫ ਦੀ ਆਲੋਚਨਾ ਜੋ ਅਮਰੀਕਾ ਦੇ ਪਹਿਲੇ ਸਾਬਕਾ ਜਿਹੜੇ ਰਾਸ਼ਟਰਪਤੀ ਨੇ ਰੋਨਾਲਡ ਰੀਗਨ ਨੇ ਉਸ ਵਕਤ ਟੈਰਿਫ ਦੀ ਆਲੋਚਨਾ ਕਰਦੇ ਨਜ਼ਰ ਆਏ ਸੀ। ਉਹਨਾਂ ਦੇ ਵੱਲੋਂ ਉਹ ਜਿਹੜਾ ਆਵਾਜ਼ ਆ ਉਸ ਵਿਗਿਆਪਨ ਦੇ ਵਿੱਚ ਵਰਤੀ ਗਈ ਸੀ। ਹਾਲਾਂਕਿ ਰੀਗਨ ਫਾਊਂਡੇਸ਼ਨ ਨੇ ਇਹ ਵੀ ਗੱਲ ਆਖੀ ਸੀ ਕਿ ਤੋੜ ਤਰੋੜ ਮਰੋੜ ਕੇ ਰੋਨਾਲਡ ਰੀਗਨ ਦੇ ਭਾਸ਼ਣ ਨੂੰ ਪੇਸ਼ ਕੀਤਾ ਗਿਆ ਤੇ ਫਿਰ ਇਸੇ ਵਿਗਿਆਪਨ ਤੋਂ ਨਾਰਾਜ਼ ਹੋ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਦੇ ਉੱਪਰ ਜਿਹੜਾ ਹੋਣ ਵਾਲਾ ਵਪਾਰ ਆ ਜਾਂ ਫਿਰ ਜੋ ਇੰਪੋਰਟ ਸਮਾਨ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਹੁੰਦਾ, ਉਸ ਦੇ ਉੱਪਰ ਟੈਰਿਫ 10% ਵਧਾਇਆ ਸੀ। ਉਹ ਵਿਗਿਆਪਨ ਅਮਰੀਕੀ ਟੈਰਿਫ ਨੀਤੀ ਦੀ ਆਲੋਚਨਾ ਕਰਦਾ ਸੀ, ਜਿਸ ਦੇ ਵਿੱਚ ਰੋਨਾਲਡ ਰੀਗਨ ਦੇ ਸ਼ਬਦ ਵਰਤੇ ਗਏ ਸੀ। ਇਸ ਮਤੇ ਨੂੰ ਚਾਰ ਰਿਪਬਲਿਕਨ ਸੈਨੇਟਰਾਂ, ਜਿਸ ਦੇ ਵਿੱਚ ਲੀਜ਼ਾ ਮੁਰਕੋਵਸਕੀ, ਜਿਸ ਤੋਂ ਬਾਅਦ ਸੂਜਨ ਕੋਲਿੰਸ ਤੇ ਮਿਚ ਮੈਕੋਕੋਲੇਨ ਤੇ ਉਸ ਤੋਂ ਬਾਅਦ ਰੈਂਡ ਪੌਲ ਨੇ ਵੀ ਜਿਹੜਾ ਡੈਮੋਕ੍ਰੇਟਿਕਸ ਦੇ ਨਾਲ ਮਿਲ ਕੇ ਸਮਰਥਨ ਦਿੱਤਾ। ਇਹ ਸਿਰਫ ਕੈਨੇਡਾ ਹੀ ਨਹੀਂ ਬਲਕਿ ਬ੍ਰਾਜ਼ੀਲ ਦੇ ਉੱਪਰ ਲੱਗੇ ਟੈਰਿਫਾਂ ਖਿਲਾਫ ਇੱਕੋ ਜਿਹੀ ਵੋਟ ਪਿਛਲੇ ਦਿਨ ਦੇ ਵਿੱਚ ਪਾਈ ਗਈ ਸੀ। ਟਰੰਪ ਨੇ ਕੈਨੇਡਾ ਤੇ ਬ੍ਰਾਜ਼ੀਲ ਦੋਵਾਂ ਦੇਸ਼ਾਂ ਦੇ ਉੱਪਰ ਐਲੂਮੀਨੀਅਮ ਅਤੇ ਸਟੀਲ ਉਤਪਾਦਾਂ ਦੇ ਉੱਪਰ ਟੈਰਿਫ ਲਗਾਏ ਸੀ। ਦਲੀਲ ਇਹ ਵੀ ਦਿੱਤੀ ਸੀ ਕਿ ਇਸ ਦੇ ਨਾਲ ਰਾਸ਼ਟਰੀ ਸੁਰੱਖਿਆ ਦੇ ਲਈ ਜ਼ਰੂਰੀ ਹੈ, ਜਾਣੀ ਕਿ ਉਹਨਾਂ ਦੇ ਵੱਲੋਂ ਇਹ ਦਲੀਲ ਦਿੱਤੀ ਗਈ ਸੀ ਕਿ ਜਿਹੜੇ ਅਮਰੀਕਾ ਦੇ ਵਪਾਰ ਨੇ, ਜਾਣੀ ਕਿ ਅਮਰੀਕਾ ਦੇ ਵਿੱਚ ਜਿਹੜੇ ਲੋਕਲ ਉਦਯੋਗ ਚੱਲਦੇ ਨੇ, ਉਸ ਦੇ ਵਿੱਚ ਜਿਹੜਾ ਆਰਥਿਕ ਤੌਰ ਤੇ ਨੁਕਸਾਨ ਹੋ ਰਿਹਾ, ਉਸ ਦੇ ਵਿੱਚ ਆਰਥਿਕਤਾ ਨੂੰ ਮੁੜ ਤੋਂ ਕਾਇਮ ਕਰਨ ਦੇ ਲਈ ਇਹ ਦਲੀਲ ਦੇ ਕੇ, ਜਾਣੀ ਕਿ ਰਾਸ਼ਟਰੀ ਸੁਰੱਖਿਆ ਦੀ ਦਲੀਲ ਦੇ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਟੈਰਿਫ ਬ੍ਰਾਜ਼ੀਲ ਅਤੇ ਕੈਨੇਡਾ ਦੇ ਉੱਪਰ ਲਗਾਏ ਸੀ। ਪਰ ਜਿਹੜਾ ਅੰਟਾਰੀਓ ਸਰਕਾਰ ਨੇ ਪਿਛਲੇ ਦਿਨੀ ਵਿਗਿਆਪਨ ਪੇਸ਼ ਕੀਤਾ ਤੇ ਉਸ ਤੋਂ ਬਾਅਦ ਡੋਨਲਡ ਟਰੰਪ ਗੁੱਸੇ ਦੇ ਵਿੱਚ ਆਉਂਦੇ ਨੇ ਤੇ ਫਿਰ 10% ਟੈਰਿਫ ਹੋਰ ਵਧਾ ਦਿੱਤਾ ਜਾਂਦਾ। ਪਰ ਸੈਨੇਟ ਨੇ ਹੁਣ ਉਸੇ ਰਾਸ਼ਟਰੀ ਐਮਰਜੈਂਸੀ ਨੂੰ ਚੁਣੌਤੀ ਦਿੱਤੀ ਹੈ ਜਿਸ ਦੇ ਅਧੀਨ ਇਹ ਟੈਰਿਫ ਲੱਗੇ ਸਨ। ਇਹ ਵੋਟ ਉਸ ਵੇਲੇ ਆਈ ਜਦੋਂ ਟਰੰਪ ਏਸ਼ੀਆਈ ਭਾਈਵਾਲਾਂ ਦੇ ਨਾਲ ਵਪਾਰਕ ਸੌਦਿਆਂ ਦੀ ਗੱਲਬਾਤ ਕਰ ਰਹੇ ਨੇ, ਨਾਲ ਹੀ ਕੈਨੇਡਾ ਦੇ ਨਾਲ ਵੀ ਟੈਰਿਫ ਘਟਾਉਣ ਦੀਆਂ ਬੈਠਕਾਂ ਜਾਰੀ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਸਮੇਂ ਟਰੰਪ ਪ੍ਰਸ਼ਾਸਨ ਨਾਲ ਕਾਫੀ ਦਬਾਅ ਵਾਲੀਆਂ ਗੱਲਾਂ ਬਾਤਾਂ ਦੇ ਵਿੱਚ ਸਨ, ਕਿਉਂਕਿ ਇਹ ਟੈਕਸ ਕੈਨੇਡੀਅਨ ਅਰਥ ਵਿਵਸਥਾ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰ ਰਹੇ ਨੇ। ਅਮਰੀਕਾ ਤੇ ਕੈਨੇਡਾ ਦੇ ਵਿਚਕਾਰ ਆਰਥਿਕ ਸੰਬੰਧ ਵਿਸ਼ਵ ਪੱਧਰ ਤੇ ਸਭ ਤੋਂ ਵੱਡੇ ਨੇ। 2024 ਦੇ ਵਿੱਚ ਦੋਹਾਂ ਦੇਸ਼ਾਂ ਦੇ ਵਿਚਕਾਰ ਜੇਕਰ ਕੁੱਲ ਵਪਾਰ ਦੇਖਿਆ ਜਾਵੇ ਤਾਂ ਯੂਐਸ ਡਾਲਰ ਦੇ ਮੁਤਾਬਕ 909 ਬਿਲੀਅਨ ਤੱਕ ਪਹੁੰਚ ਗਿਆ ਸੀ। ਰੋਜ਼ਾਨਾ ਲਗਭਗ ਜਿਹੜੇ ਜੋ ਕੈਨੇਡੀਅਨ ਡਾਲਰ ਨੇ, ਜੋ ਅਮਰੀਕਨ ਡਾਲਰ ਨੇ ਜਿਹੜੇ, ਉਸ ਦੇ ਵਿੱਚ 3.6 ਬਿਲੀਅਨ ਤੱਕ ਪਹੁੰਚਿਆ ਸੀ। ਮੁੱਲ ਦੀਆਂ ਵਸਤੂਆਂ ਜਿਹੜੀਆਂ ਸੇਵਾਵਾਂ ਸਰਹੱਦ ਪਾਰ ਕਰੀਆਂ ਸੀ। ਕੈਨੇਡਾ ਦੇ 3/4 ਜਿਹੜਾ ਨਿਰਯਾਤ ਸਿੱਧੇ ਤੌਰ ਤੇ ਅਮਰੀਕਾ ਨੂੰ ਜਾਂਦੇ ਸੀ, ਜਾਣੀ ਕਿ ਕੁੱਲ ਜਿਹੜਾ ਸਮਾਨ ਬਣਦਾ ਉਸ ਦਾ ਤੀਜਾ ਚੌਥਾ ਹਿੱਸਾ ਜਿਹੜਾ ਕੈਨੇਡਾ ਤੋਂ ਸਿੱਧਾ ਅਮਰੀਕਾ ਨੂੰ ਜਾਂਦਾ ਸੀ। ਵਰਜੀਨੀਆ ਦੇ ਸੈਨੇਟਰ ਟਿਮ ਕੇਨ, ਜਿਨ੍ਹਾਂ ਨੇ ਇਹ ਮਤਾ ਪੇਸ਼ ਕੀਤਾ ਤੇ ਇਹ ਵੀ ਗੱਲ ਆਖੀ ਕਿ ਟਰੰਪ ਦੀ ਵਪਾਰ ਨੀਤੀ ਅਮਰੀਕਾ ਖਪਤਕਾਰਾਂ ਤੇ ਕਿਸਾਨਾਂ ਲਈ ਭਾਰੂ ਪੈ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਰਿਪਬਲਿਕਨ ਹੁਣ ਟਰੰਪ ਦੀ ਹਰੇਕ ਚਾਲ ਦਾ ਬਿਨਾਂ ਸੋਚੇ ਸਮਰਥਨ ਨਹੀਂ ਕਰ ਸਕਦੇ। ਕੈਂਟਕੀ ਦੇ ਸੈਨੇਟਰ ਮਿਚ ਮੈਕੋਕੋਲੇਨ ਨੇ ਇਹ ਵੀ ਗੱਲ ਆਖੀ ਹੈ ਕਿ ਕਿਹਾ ਚੀਨ ਨਾਲ ਵਪਾਰਕ ਯੁੱਧ ਕਾਰਨ ਸੋਇਆਬੀਨ ਕਿਸਾਨਾਂ ਨੂੰ ਬੇਹੱਦ ਨੁਕਸਾਨ ਹੋਇਆ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕੈਂਟਕੀ ਦੇ ਲਗਭਗ 70,000 ਪਰਿਵਾਰਕ ਫਾਰਮਾਂ ਦੀ ਆਮਦਨ ਘਟ ਚੁੱਕੀ ਹੈ। ਬੋਰਬਨ ਉਦਯੋਗ ਦੀ ਵੀ ਟੈਰਿਫਾਂ ਦੇ ਕ੍ਰਾਸ ਫਾਇਰ ਦੇ ਵਿੱਚ ਫਸਿਆ ਹੋਇਆ। ਰਿਪਬਲਿਕਨ ਸੈਨੇਟਰਾਂ ਨੇ ਵਿੱਚ ਇਸ ਮਾਮਲੇ ਤੇ ਸਪਸ਼ਟ ਵੰਡ ਨਜ਼ਰ ਆਈ ਹੈ। ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਸੈਨੇਟਰਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਰਾਸ਼ਟਰਪਤੀ ਦੀ ਗੱਲਬਾਤ ਦੌਰਾਨ ਇਸ ਤਰੀਕੇ ਦਖਲ ਨਹੀਂ ਦੇਣਾ ਚਾਹੀਦਾ, ਪਰ ਇਸ ਦਾ ਪ੍ਰਭਾਵ ਘੱਟ ਹੀ ਦਿਸਿਆ। ਪਰ ਇਸ ਵਕਤ ਇੱਕ ਵਾਰ ਫਿਰ ਜਿਹੜਾ ਡੋਨਲਡ ਟਰੰਪ ਨੇ ਕੈਨੇਡਾ ਨੂੰ ਝਟਕਾ ਦਿੱਤਾ ਸੀ, ਅੰਟਾਰੀਓ ਦੇ ਵੱਲੋਂ ਇੱਕ ਐਂਟੀ ਟੈਰਿਫ ਟੀਵੀ ਵਿਗਿਆਪਨ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਟਰੰਪ ਗੁੱਸੇ ਦੇ ਵਿੱਚ ਆਉਂਦੇ ਨੇ। 10% ਟੈਰਿਫ ਕੈਨੇਡਾ ਤੋਂ ਆਉਣ ਵਾਲੇ ਉਤਪਾਦਾਂ ਦੇ ਉੱਪਰ ਵਧਾ ਦਿੱਤਾ ਜਾਂਦਾ ਤੇ ਫਿਰ ਉਸ ਤੋਂ ਬਾਅਦ ਰਾਸ਼ਟਰੀ ਐਮਰਜੈਂਸੀ ਦਾ ਹਵਾਲਾ ਵੀ ਹਾਲਾਂਕਿ ਡੋਨਲਡ ਟਰੰਪ ਨੇ ਟੈਰਿਫਾਂ ਨੂੰ ਲੈ ਕੇ ਦੱਸਿਆ ਸੀ ਤੇ ਟੈਰਿਫਾਂ ਨੂੰ ਜਾਇਜ਼ ਦਰਸਾਇਆ ਸੀ। ਪਰ ਇਸ ਵਕਤ ਇੱਕ ਵਾਰ ਫਿਰ ਡੋਨਲਡ ਟਰੰਪ ਦੇ ਉੱਪਰ ਸਿਆਸੀ ਸੰਕਟ ਖੜਾ ਹੋ ਚੁੱਕਿਆ, ਕਿਉਂਕਿ ਡੋਨਲਡ ਟਰੰਪ ਦੀ ਜਿਹੜੀ ਵਪਾਰਕ ਨੀਤੀ ਆ ਉਸ ਦੀ ਬਗਾਵਤ ਸ਼ੁਰੂ ਹੋ ਚੁੱਕੀ ਆ। ਟੈਰਿਫ ਵਿਰੋਧ ਵੋਟ ਪਾਈ ਗਈ ਆ, ਜਿਸ ਦੇ ਵਿੱਚ 50 ਵੋਟਾਂ ਹੱਕ ਦੇ ਵਿੱਚ ਤੇ 46 ਵੋਟਾਂ ਖਿਲਾਫ ਪੈਣ ਦੇ ਨਾਲ ਮਤਾ ਪਾਸ ਹੋ ਚੁੱਕਿਆ ਹੈ।